General salute! ਸਲਾਮੀ ਛੱਤ! ਬਾਜੂ ਛੱਤ! ਗਾਰਡ! ਬਗਲ ਛੱਤ! ਗਾਰਡ!
ਜਵਾਨ ਆਪਣੀਆਂ ਸੀਸ ਲੈ ਲੈਣ। ਸੁੰਦਰ ਸੁਰ ਸਜਾਉਣ ਨੂੰ ਸਾਜ਼ ਬਣਾਉਂਦਾ ਹਾਂ, ਲਿਹਾਜ਼ ਬਣਾਉਂਦਾ ਹਾਂ। ਬਣਾ ਲਵੇ ਚਾਹੇ ਚੰਦ ਤੇ ਕੋਈ ਖੂਬਸੂਰਤ ਇਮਾਰਤ, ਮੈਂ ਤਾਂ ਕੱਚੀ ਮਿੱਟੀ ਤੋਂ ਇਨਸਾਨ ਬਣਾਉਂਦਾ ਹਾਂ, ਮੈਂ ਤਾਂ ਕੱਚੀ ਮਿੱਟੀ ਤੋਂ ਇਨਸਾਨ ਬਣਾਉਂਦਾ ਹਾਂ। ਅੱਜ ਦੀ ਇਸ ਤੌਰ ਤੇ ਕਰੀਬ ਕਰੀਬ 28 ਲੱਖ ਦੀ ਅਮਾਉਂਟ ਹੈ ਜਿਹੜੀ ਭੇਜੀ ਗਈ ਹੈ। ਇਸੇ ਤਰੀਕੇ ਨਾਲ ਸਰ ਵੱਲੋਂ, ਮਾਨਯੋਗ DIG ਸਾਹਿਬ ਵੱਲੋਂ ਕਰੀਬ 3 ਲੱਖ ਦੀ ਅਮਾਉਂਟ ਜਿਹੜੀ ਹੈ ਕੈਸ਼ ਅਵਾਰਡ ਤੌਰ ਤੇ ਜ਼ਿਲ੍ਹਾ।
ਸਮੂਹ ਗਜ਼ਟਿਡ ਅਫਸਰ ਸਾਹਿਬਾਨ, NGO ਸਾਹਿਬਾਨ, ਐਨਰੋਲਡ ਪੁਲਿਸ ਅਫਸਰ, EPOs, civilian staff ਤੇ ਬਾਕੀ ਪੰਜਾਬ ਹੋਮਗਾਰਡ ਤੇ ਸਾਰੇ ਇੱਥੇ ਜੋ ਵੀ ਦਰਜਾ ਬਾ ਦਰਜਾ ਪੁਲਿਸ ਮੁਲਾਜ਼ਮ ਇੱਥੇ ਹਾਜ਼ਰ ਹੈ। ਸਭ ਤੋਂ ਪਹਿਲਾਂ
Next, Shri Mandeep Singh PPS, SP Sub Division Dhuri. Next, Shri Daljit Singh PPS, DS Sangrur.
Shri Sukhdev Singh Sangrur. ਤੋਂ ਬਾਅਦ ਸ਼੍ਰੀ ਹਰਵਿੰਦਰ ਸਿੰਘ PPS, DSP Sub Division Sunam Udham Singh. Next, Shri Prithvi Singh Chahal, PPS, Sub Division Dirba.
Next Shri Deepinder Pal Singh PPS, DSP sub division Lehra.
okay ਜੀ sir. okay. ਪਰਲੇ ਪਾਸੇ, ਪਰਲੇ।
Shri Parminder Singh PPS, DSP sub division Moonak. ਬਾਅਦ ਮੈਂ ਬੇਨਤੀ ਕਰੂੰਗਾ ਮਾਨਯੋਗ DGP
ਜੀ ਸਰ। okay ਜੀ sir.
Next Gurvinder Singh forensic Sangrur.
Okay sir, close ਆ ਜਾਓ ਥੋੜਾ। Yes.
Shri Karnail Singh ji.
ਇਹ ਵੀ ਨਾ ਡੀਜੀਪੀ ਡੇ
Next Shrimati Rupinder Kaur, DSP sub division special crime Sangrur.
ਜੀ sir. Okay close ਆ ਜਾਓ।
Kaushik Kaushal PPS.
Bhupinder ਦਾ ਤਾਂ ਹਾਈਟ ਵੀ ਬਹੁਤ ਛੋਟੀ ਲੱਗਦੀ ਹੈ।
ਜੀ sir.
Next inspector Sahib Malvinder Singh ji, inspector Ramandeep Singh,
okay ਜੀ ਸਰ, ਠੀਕ ਹੈ ਜੀ। okay ਜੀ ਸਰ। ਜੀ ਸਰ।
inspector R
ਹਾਂ, ਹਾਰਡ ਆਣੀ ਹੈ।
ਜੀ ਸਰ।
inspector Sandeep Singh 44 PR,
ਹਾਂ,
ਓਕੇ ਜੀ ਸਰ।
inspector Balwant Singh 288 Barnala.
ਠੀਕ ਹੈ।
ਜਾਂ ਬਲਵੰਤ,
ਆਓ ਸਰ, ਥੋੜਾ ਕਲੋਜ਼ ਆ ਜਾਓ। Okay, yes.
Next
Balwant
ਠੀਕ ਹੈ
Jatinder Pal.
ਦਾ ਮੇਰੇ
ਜੀ sir.
Next inspector Tejinder Singh 887 PR.
ਜੀ sir.
Next inspector Joginder Singh 1263।
Okay ਜੀ sir.
Inspector Gurmeet Singh.
Okay sir, ਠੀਕ ਹੈ
Khushdeep Singh, Khushdeep Singh. Next
okay ਜੀ ਸਰ, ਠੀਕ ਹੈ ਜੀ। ਓਕੇ ਜੀ ਸਰ, ਠੀਕ ਹੈ।
M Singh, SI Gurnam Singh 417।
Okay.
SI Harminder Singh, SI Kashmir Singh.
ਇਹਦੇ ਵਿੱਚ ਸੰਗਰੂਰ ਦੇ ਵਿੱਚ ਕੰਪੈਰੀਟਿਵ ਇਹਨੂੰ one of the toughest district ਗਿਣਿਆ ਜਾਂਦਾ, ਜਿਹੜਾ ਲਾਅ ਐਂਡ ਆਰਡਰ ਦੀਆਂ ਤੇ ਐਜੀਟੇਸ਼ਨ ਦੇ ਹਿਸਾਬ ਦੇ ਨਾਲ ਤੇ ਵੀਆਈਪੀ ਵਿਜ਼ਿਟ ਦੇ ਹਿਸਾਬ ਦੇ ਨਾਲ। ਤੇ ਇਸ ਕਰਕੇ ਇਹਦੇ ਵਿੱਚ ਜਿਹੜੇ ਮੁਲਾਜ਼ਮਾਂ ਨੂੰ ਕੰਪੈਰੀਟਿਵ ਜਿਹੜੀ ਆ ਬਾਕੀ ਪੰਜਾਬ ਨਾਲੋਂ ਜ਼ਿਆਦਾ ਡਿਊਟੀਜ਼ ਉਹ ਪੈਂਦੀਆਂ। ਜਿਹੜੇ ਮੈਨ ਆਵਰਸ ਕੀਤਾ ਜਾਵੇ ਵੀ ਕਿੰਨੇ ਘੰਟੇ ਕੰਮ ਕੀਤਾ ਹੋਇਆ, ਜਿਹੜੇ ਬਹੁਤ ਸਾਰੇ ਡਿਸਟ੍ਰਿਕਟਸ ਨਾਲੋਂ ਜ਼ਿਆਦਾ ਇਹਨੂੰ ਡਿਊਟੀ ਦਿੰਦੇ ਆ। ਤੇ ਇਹ ਜਿਹੜੀ ਐਸਐਸਪੀ ਸਰਤਾਜ ਚਹਿਲ ਦੀ ਜਿਹੜੀ ਅਗਵਾਈ ਦੇ ਵਿੱਚ ਜਿਹੜੀ ਇਹ ਡਿਸਟ੍ਰਿਕਟ ਪੁਲਿਸ ਹੈ, ਉਹਨੇ ਪਿਛਲੇ ਸਮੇਂ ਦੇ ਵਿੱਚ ਬਹੁਤ ਅੱਛੇ ਕੰਮ, ਬਹੁਤ ਸਾਰੀਆਂ ਰਿਕਵਰੀਜ਼ ਉਹ ਹੋਈਆਂ, ਬਹੁਤ ਸਾਰੇ ਪ੍ਰੀਵੈਂਟਿਵ ਹੋਏ, ਜਿਹਦੇ ਕਾਰਨ ਕਈ ਵਾਰਦਾਤਾਂ ਹੋਣੋਂ ਟਲੀਆਂ। ਤੇ ਜਿਹੜੀ ਡਿਊਟੀ ਲਈ ਜਿਹੜਾ ਇਹਨਾਂ ਦਾ ਜਿਹੜਾ ਲੈਵਲ ਆਫ ਡਿਊਟੀ ਹੈ, ਲੈਵਲ ਆਫ ਕਮਿਟਮੈਂਟ ਹੈ, ਉਹਨੂੰ ਰੈਕੋਗਨਾਈਜ਼ ਕਰਦੇ ਹੋਇਆਂ ਡੀਜੀ ਪੰਜਾਬ ਨੇ ਇਹਨਾਂ ਨੂੰ ਲਗਭਗ ਫੋਰਸ ਦੇ ਵੱਖ-ਵੱਖ ਰੈਂਕਸ ਨੂੰ 20 ਲੱਖ ਰੁਪਏ ਦਾ ਕੈਸ਼ ਰਿਵਾਰਡ, ਉਹਦੇ 'ਚ 1800 ਮੁਲਾਜ਼ਮਾਂ ਨੂੰ ਕਲਾਸ 1 ਸਰਟੀਫਿਕੇਟ, ਜਿਹੜੇ ਕਲਾਸ 2 ਆ, ਮੈਨੂੰ ਲੱਗਦਾ ਵੀ ਬਹੁਤ ਸਾਰੇ ਮੁਲਾਜ਼ਮਾਂ ਨੂੰ ਇੰਨੇ ਕੁ ਨੰਬਰ 'ਤੇ ਹੀ ਲਗਭਗ ਕਹਿ ਦਿਓ ਵੀ ਜਿਹੜੇ ਮੇਰੇ ਪਿਛਲੇ 5-6 5 ਕੁ ਮਹੀਨਿਆਂ ਦੇ ਵਿੱਚ ਹੀ ਮੈਨੂੰ ਲੱਗਦਾ ਵੀ 1500 ਤੋਂ ਵੱਧ ਮੇਰੇ ਵੱਲੋਂ ਕਲਾਸ 2 ਸਰਟੀਫਿਕੇਟ ਤੇ DGP disc ਜਿਹੜੀ ਹੁੰਦੀ ਹੈ, ਜਿਹਦੇ ਵਿੱਚ ਉਹ ਅਸੀਂ ਅੱਗੇ ਵਰਦੀ ਤੇ ਆਪਦੇ ਡਿਸਪਲੇ ਕਰਦੇ ਹਾਂ, ਉਹ 70 ਤੋਂ ਵੱਧ ਮੁਲਾਜ਼ਮਾਂ ਨੂੰ ਇੱਥੇ ਦਿੱਤੀ ਜਾ ਰਹੀ ਹੈ। ਮਕਸਦ ਇਹਦਾ ਇਹੀ ਹੁੰਦਾ ਵੀ ਜਿਹੜੇ ਚੰਗੇ ਮੁਲਾਜ਼ਮ ਹੈ ਉਹਨਾਂ ਨੂੰ ਸਨਮਾਨਿਤ ਕਰਨਾ। ਨਾਲ ਨਾਲ ਮੈਂ ਹਮੇਸ਼ਾ ਇਹ ਕਿਹਾ ਕਰਦਾ ਵੀ ਤੇ ਜਿੰਨੇ ਅਵਾਰਡ ਤੇ ਰਿਵਾਰਡ ਹੁੰਦੇ ਆ, ਉਹਦਾ ਮਤਲਬ ਹੁੰਦਾ ਮੋਰ ਆਫ ਰਿਸਪੌਂਸਿਬਿਲਟੀ। ਇਸ ਕਰਕੇ ਤੇ ਉਹ ਜਿਹੜੇ ਸਾਰਿਆਂ ਨੂੰ ਅੱਜ ਸਨਮਾਨਿਤ ਕੀਤਾ ਜਾਊਗਾ। ਨਾਲ ਨਾਲ ਇਹਦਾ ਮਕਸਦ ਇਹ ਹੁੰਦਾ ਵੀ ਦੂਜੇ ਮੁਲਾਜ਼ਮ ਇਸ ਗੱਲ ਤੋਂ ਉਤਸ਼ਾਹਤ ਹੋਣ, ਅਸੀਂ ਵੀ ਇਹਦੇ ਨਾਲ ਇਸੇ ਤਰੀਕੇ ਨਾਲ ਆਪਦੇ ਅਵਾਰਡ ਲੈਣੇ ਆ, ਰਿਵਾਰਡ ਲੈਣੇ ਆ ਤੇ ਚੰਗੇ ਕੰਮ ਕਰਨੇ ਆ, ਤਾਂ ਕਿ ਲੋਕਾਂ ਦੇ ਵਿੱਚ ਇੱਕ ਫਰੈਂਡਲੀ ਪੁਲਿਸ ਦਾ ਮੈਸੇਜ ਆਵੇ।